ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਇੱਕ ਵਾਰ ਫਿਰ ਤੋਂ ਤੁਹਾਡਾ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਦੀ ਇਹ ਕਹਾਣੀ, ਅੱਜ ਦੀ ਇਹ ਵੀਡੀਓ ਜੋ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ, ਇਹ ਦੋ ਜਾਨਵਰਾਂ ਦੇ ਵੱਲੋਂ ਆਪਣੇ ਮਾਲਕ ਤੇ ਮਾਲਕਣ ਪ੍ਰਤੀ ਦਿਖਾਈ ਗਈ ਵਫਾਦਾਰੀ ਦੀ ਸਟੋਰੀ ਹੈ। ਇੱਕ ਇਨਸਾਨ ਵੱਲੋਂ ਇੱਕ ਹਰਕਤ ਕੀਤੀ ਗਈ ਜੋ ਕਿ ਜਾਨਵਰਾਂ ਨਾਲੋਂ ਵੀ ਭੈੜੀ ਸੀ, ਉਸ ਚੀਜ਼ ਦੀ ਕਹਾਣੀ ਹੈ ਜਿਹੜੀ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ। ਜਿਵੇਂ ਅਕਸਰ ਹੀ ਆਪਾਂ ਕਹਿ ਦਿੰਦੇ ਹਾਂ ਕਿ ਜਿਹੜੇ ਜਾਨਵਰ ਹੁੰਦੇ ਆ ਉਹ ਇਨਸਾਨਾਂ ਨਾਲੋਂ ਕਿਤੇ ਵੱਧ ਕੇ ਵਫਾਦਾਰ ਹੁੰਦੇ ਆ, ਤੇ ਜਿਹੜਾ ਇਨਸਾਨ ਹੈ ਉਹ ਜਾਨਵਰਾਂ ਤੋਂ ਵੀ ਬਦਤਰ ਨਿਕਲਦਾ ਕਈ ਵਾਰ ਇਹੋ ਜਿਹੇ ਮਾਮਲਿਆਂ ਦੇ ਵਿੱਚ, ਜਿਹਦੇ 'ਚ ਕਿ ਉਹ ਆਪਣੇ ਹੀ ਰਿਸ਼ਤੇਦਾਰਾਂ ਨੂੰ ਜਾਂ ਆਪਣੇ ਸਕੇ ਸੰਬੰਧੀਆਂ ਨੂੰ ਵੀ ਨਹੀਂ ਛੱਡਦਾ। ਇਹੀ ਇਸ ਘਟਨਾ ਦੇ ਵਿੱਚ, ਇਸ ਸਟੋਰੀ ਦੇ ਵਿੱਚ ਹੁੰਦਾ ਜੋ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ। ਆਪਾਂ ਬਹੁਤਾ ਟਾਈਮ ਨਾ ਖਰਾਬ ਕਰਦੇ ਹੋਏ ਅੱਜ ਦੀ ਇਹ ਕਹਾਣੀ ਦੀ ਸ਼ੁਰੂਆਤ ਕਰਦੇ ਹਾਂ। ਇਸ ਦੀ ਸ਼ੁਰੂਆਤ ਹੁੰਦੀ ਹੈ ਯੂਪੀ ਦੇ ਸ਼ਹਿਰ ਆਗਰਾ ਤੋਂ। ਆਗਰਾ ਦੇ ਵਿੱਚ ਇੱਕ ਬਾਲਕੇਸ਼ਵਰ ਕਲੋਨੀ ਨਾਮ ਦੀ ਜਗ੍ਹਾ ਆ। ਉਸ ਕਲੋਨੀ ਦੇ ਵਿੱਚ ਇੱਕ ਵਿਜੇ ਸ਼ਰਮਾ ਨਾਮ ਦਾ ਵਿਅਕਤੀ ਰਹਿੰਦਾ ਸੀ, ਜੋ ਕਿ ਸਵਰਾਜਿਆ ਟਾਈਮ ਨਾਮ ਦੇ ਇੱਕ ਅਖਬਾਰ ਦੇ ਵਿੱਚ ਸੰਪਾਦਕ ਦੀ ਨੌਕਰੀ ਕਰਦਾ ਸੀ। ਉਹ ਆਪਣੇ ਪਰਿਵਾਰ ਨਾਲ, ਆਪਣੇ ਦੋ ਬੱਚਿਆਂ ਦੇ ਇੱਕ ਘਰ ਵਾਲੀ ਦੇ ਨਾਲ ਇੱਕ ਉੱਥੇ ਘਰ ਦੇ ਵਿੱਚ ਰਹਿੰਦਾ ਸੀ। ਉਸ ਕਲੋਨੀ ਦੇ ਵਿੱਚ ਕਾਫੀ ਵੱਡਾ ਘਰ ਸੀਗਾ, ਵਧੀਆ ਪੈਸੇ ਵਾਲਾ ਬੰਦਾ ਸੀ। ਤੇ ਨਾਲ ਉਸ ਘਰ ਦੇ ਵਿੱਚ ਉਹਦੇ ਦੋ ਜਾਨਵਰ ਸੀਗੇ, ਇੱਕ ਕੁੱਤਾ ਸੀ ਜਿਸ ਦਾ ਨਾਮ ਟਫੀ ਸੀਗਾ ਤੇ ਇੱਕ ਤੋਤਾ ਸੀ ਜਿਸ ਦਾ ਨਾਮ ਹੀਰਾ ਸੀ। ਇਹ ਦੋਨੋਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਵਾਂਗ ਹੀ ਸੀਗੇ। ਤੇ ਹੁਣ ਆਉਂਦੀ ਆ ਉਹ ਤਰੀਕ ਜਿਸ ਤਰੀਕ ਤੋਂ ਇਹ ਸਟੋਰੀ ਦੀ ਸ਼ੁਰੂਆਤ ਹੁੰਦੀ ਹੈ, ਜਿੱਥੋਂ ਅਸਲ ਸ਼ੁਰੂਆਤ ਹੁੰਦੀ ਹੈ। 20 ਫਰਵਰੀ 2014। ਉਸ ਦਿਨ ਜਿਹੜਾ ਵਿਜੇ ਸੀਗਾ ਉਹਨੇ ਆਪਣੇ ਪਰਿਵਾਰ ਦੇ ਨਾਲ ਕਿਤੇ ਵਿਆਹ ਜਾਣਾ ਹੁੰਦਾ ਤੇ ਰਾਤ ਦਾ ਵਿਆਹ ਹੁੰਦਾ। ਸ਼ਾਮ ਨੂੰ ਸਾਰੇ ਤਿਆਰ ਹੋਣ ਲੱਗਦੇ ਆ, ਤਾਂ ਐਨ ਮੌਕੇ ਤੇ ਆ ਕੇ ਜਿਹੜੀ ਉਹਦੀ ਘਰ ਵਾਲੀ ਹੁੰਦੀ ਆ, ਨੀਲਮ ਨਾਮ ਹੁੰਦਾ ਉਸਦਾ, ਉਹ ਆ ਕੇ ਐਨ ਮੌਕੇ ਤੇ ਜਵਾਬ ਦੇ ਦਿੰਦੀ ਆ ਕਿ ਮੇਰੀ ਸਿਹਤ ਠੀਕ ਨਹੀਂ ਹੈਗੀ, ਮੈਂ ਅੱਜ ਵਿਆਹ ਨਹੀਂ ਜਾਣਾ। ਤਾਂ ਫਿਰ ਵਿਜੇ ਆਪਣੇ ਦੋਨਾਂ ਬੱਚਿਆਂ ਦੇ ਨਾਲ ਵਿਆਹ ਚਲਿਆ ਜਾਂਦਾ ਤੇ ਨੀਲਮ ਘਰ ਦੇ ਵਿੱਚ ਹੀ ਰਹਿ ਜਾਂਦੀ ਹੈ। ਤਾਂ ਹੁਣ ਵਿਆਹ ਜਦੋਂ ਨਿਬੜਦਾ, ਉੱਥੇ ਵਿਆਹ ਦੇਖ ਕੇ ਘਰ ਵਾਪਸ ਆਉਂਦਾ ਵਿਜੇ ਆਪਣੇ ਦੋਨਾਂ ਬੱਚਿਆਂ ਦੇ ਨਾਲ, ਉਹਦੇ ਕੋਲ ਇੱਕ ਚਾਬੀ ਹੁੰਦੀ ਆ ਜਿਸ ਦੇ ਨਾਲ ਉਹ ਆਪਣੇ ਘਰ ਦਾ ਡੋਰ ਖੋਲ੍ਹਦਾ, ਅੰਦਰ ਐਂਟਰ ਹੁੰਦਾ। ਬੱਚੇ ਹਾਲੇ ਨੀਚੇ ਹੀ ਹੁੰਦੇ ਆ ਤੇ ਵਿਜੇ ਉੱਪਰ ਆਪਣੇ ਕਮਰੇ ਦੇ ਵਿੱਚ ਚਲਿਆ ਜਾਂਦਾ। ਜਦੋਂ ਕਮਰੇ ਦੇ ਵਿੱਚ ਜਾਂਦਾ, ਡੋਰ ਖੋਲ੍ਹਦਾ, ਜਿਹੜਾ ਸਾਹਮਣੇ ਮੰਜ਼ਰ ਦੇਖਦਾ ਉਹ, ਉਹਨੂੰ ਦੇਖ ਕੇ ਉਹਦੀਆਂ ਚੀਕਾਂ ਨਿਕਲ ਜਾਂਦੀਆਂ ਨੇ, ਕਿਉਂਕਿ ਸਾਹਮਣੇ ਉਹਦੀ ਘਰ ਵਾਲੀ ਤੇ ਇੱਕ ਕੁੱਤਾ ਦੋਨੋਂ ਖੂਨ ਦੇ ਵਿੱਚ ਲੱਥ-ਪੱਥ ਪਏ ਸੀਗੇ। ਦੋਨਾਂ ਦੀ ਮੌਤ ਹੋ ਚੁੱਕੀ ਸੀ। ਹੁਣ ਉਹਦੀਆਂ ਚੀਕਾਂ ਸੁਣ ਕੇ ਬੱਚੇ ਵੀ ਭੱਜੇ ਭੱਜੇ ਉੱਪਰ ਆਉਂਦੇ ਆ। ਉੱਪਰ ਆ ਕੇ ਦੇਖਦੇ ਆ ਕਿ ਉਹਨਾਂ ਦੀ ਮਾਂ ਤੇ ਇੱਕ ਉਹਨਾਂ ਦਾ ਕੁੱਤਾ ਦੋਨੋਂ ਮਰੇ ਪਏ ਆ, ਤਾਂ ਉਹ ਵੀ ਚੀਕਾਂ ਮਾਰਨੀਆਂ ਸ਼ੁਰੂ ਕਰਦੇ ਆ। ਹੁਣ ਇਹ ਸਾਰੀਆਂ ਚੀਕ ਚਿਹਾੜਾ, ਸਾਰੀਆਂ ਚੀਕਾਂ ਸੁਣ ਕੇ ਨਾਲ ਗੁਆਂਢੀ ਵੀ ਘਰੇ ਆਉਣਾ ਸ਼ੁਰੂ ਕਰਦੇ ਆ। ਜਿਹਨੂੰ ਜਿਹਨੂੰ ਚੀਕਾਂ ਸੁਣਦੀਆਂ, ਅੱਗੇ ਤੋਂ ਅੱਗੇ ਗੱਲ ਪਤਾ ਲੱਗਦੀ ਆ, ਹਰ ਕੋਈ ਉਹਨਾਂ ਦੇ ਘਰੇ ਆਉਣਾ ਸ਼ੁਰੂ ਕਰ ਦਿੰਦਾ। ਜਿਵੇਂ ਜਿਵੇਂ ਇੱਕ ਇੱਕ ਕਰਕੇ ਸਾਰੇ ਆਉਂਦੇ ਆ ਤੇ ਆ ਕੇ ਸੀਨ ਦੇਖਦੇ ਆ ਜਿਹੜਾ ਅੱਗੇ ਉਹਨਾਂ ਦੇ ਹੁੰਦਾ, ਜਿਸ ਦੇ ਵਿੱਚ ਦੋ ਲਾਸ਼ਾਂ ਨੇ ਤੇ ਖੂਨ ਹੀ ਖੂਨ ਹੋਇਆ ਪਿਆ। ਹਰ ਕੋਈ ਉਹਨੂੰ ਦੇਖ ਕੇ ਸੁੰਨ ਰਹਿ ਜਾਂਦਾ ਤੇ ਵਿੱਚੋਂ ਫਿਰ ਕੋਈ ਵਿਅਕਤੀ ਪੁਲਿਸ ਨੂੰ ਫੋਨ ਕਰਦਾ।
ਹੁਣ ਮੌਕੇ ਤੇ ਪੁਲਿਸ ਪਹੁੰਚਦੀ ਹੈ, ਪੁਲਿਸ ਆ ਕੇ ਆਪਣੀ ਕਾਰਵਾਈ ਕਰਦੀ ਹੈ ਤੇ ਲਾਸ਼ਾਂ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਜਾਂਦਾ। ਹੁਣ ਜਿੱਥੇ ਉਹ ਲੋਕ ਖੜੇ ਹੁੰਦੇ ਆ, ਜਿਹੜੇ ਇੰਨੇ ਗੁਆਂਢੀ ਹੁੰਦੇ ਆ, ਉਹ ਸਾਰੇ ਆਪਸ ਦੇ ਵਿੱਚ ਗੱਲਾਂ ਕਰ ਰਹੇ ਹੁੰਦੇ ਆ ਕਿ ਰਾਤ ਇਹਨਾਂ ਦਾ ਕੁੱਤਾ ਭੌਂਕ ਬਹੁਤ ਰਿਹਾ ਸੀਗਾ, ਤੇ ਬਾਕੀ ਸਾਰੇ ਸੋਚਦੇ ਆ ਕਿ ਕੁੱਤਾ ਆ, ਭੌਂਕਦਾ ਆ, ਆਪਣੇ ਆਪ ਚੁੱਪ ਹੋ ਜੂ ਜਾਂ ਕੋਈ ਗੱਲਬਾਤ ਹੋ ਗਈ ਹੋਣੀ ਆ, ਕੋਈ ਬਾਹਲਾ ਜ਼ਿਆਦਾ ਧਿਆਨ ਨਹੀਂ ਦਿੰਦਾ। ਤੇ ਫਿਰ ਹੁਣ ਉਹ ਸੋਚਦੇ ਆ ਕਿ ਇਹ ਜਦੋਂ ਘਟਨਾ ਵਾਪਰ ਰਹੀ ਸੀ ਉਦੋਂ ਇਹ ਕੁੱਤਾ ਭੌਂਕ ਰਿਹਾ ਹੋਣਾ, ਪਰ ਕੋਈ ਇਹ ਗੱਲ ਤੇ ਜ਼ਿਆਦਾ ਧਿਆਨ ਨਹੀਂ ਦਿੰਦਾ। ਤੇ ਹੁਣ ਜਿਹੜੀਆਂ ਲਾਸ਼ਾਂ ਸੀਗੀਆਂ ਦੋਨੋਂ ਗਈਆਂ ਸੀ ਪੋਸਟਮਾਰਟਮ ਵਾਸਤੇ, ਉਹਨਾਂ ਦੀ ਰਿਪੋਰਟ ਵੀ ਆ ਜਾਂਦੀ ਹੈ, ਮੁੱਢਲੀ ਰਿਪੋਰਟ ਆਉਂਦੀ ਹੈ। ਤੇ ਮੁੱਢਲੀ ਰਿਪੋਰਟ ਦੇ ਵਿੱਚ ਪਤਾ ਲੱਗਦਾ ਕਿ ਜਿਹੜੀ ਨੀਲਮਾ ਉਹ ਆਪਣੇ ਆਪ ਨੂੰ ਬਚਾਉਂਦੀ ਰਹੀ ਤੇ ਬਚਾਉਂਦੀ ਬਚਾਉਂਦੀ ਦੇ ਉਹਦੇ ਚਾਕੂਆਂ ਨਾਲ ਵਾਰ ਹੁੰਦੇ ਰਹੇ। ਉਹਦੇ ਉੱਤੇ ਤਕਰੀਬਨ 14 ਵਾਰ ਕੀਤੇ ਗਏ, 14 ਜ਼ਖਮ ਮਿਲੇ ਉਹਦੇ ਸਰੀਰ ਤੇ ਚਾਕੂਆਂ ਦੇ, ਜਿਸ ਦੇ ਨਾਲ ਉਹਦੀ ਮੌਤ ਹੋਈ। ਤੇ ਨਾਲ ਇੱਕ ਵੈਟਰਨਰੀ ਡਾਕਟਰ ਕੁੱਤੇ ਦਾ ਵੀ ਪੋਸਟਮਾਰਟਮ ਕਰਦਾ, ਟਫੀ ਦਾ ਪੋਸਟਮਾਰਟਮ ਹੁੰਦਾ, ਉਸ ਦੇ ਵਿੱਚ ਪਤਾ ਲੱਗਦਾ ਕਿ ਟਫੀ ਦੇ 9 ਵਾਰ ਚਾਕੂ ਮਾਰਿਆ ਗਿਆ ਸੀ। ਹੁਣ ਜਦੋਂ ਇਹ ਰਿਪੋਰਟਾਂ, ਦੋਨੋਂ ਰਿਪੋਰਟਾਂ ਜਿਹੜੀਆਂ ਪੋਸਟਮਾਰਟਮ ਦੀਆਂ ਲੋਕਾਂ ਤੱਕ ਆਉਂਦੀਆਂ, ਲੋਕਾਂ ਨੂੰ ਪਤਾ ਲੱਗਦਾ, ਤਾਂ ਸਾਰਿਆਂ ਦੇ ਵਿੱਚ ਗੁੱਸਾ ਵੀ ਹੁੰਦਾ ਤੇ ਦੁੱਖ ਵੀ ਹੁੰਦਾ ਕਿ ਕੋਈ ਇੱਦਾਂ ਕਿਵੇਂ ਕਰ ਸਕਦਾ, ਕੋਈ ਕਿਵੇਂ ਇੱਕ ਔਰਤ ਨੂੰ ਮਾਰ ਸਕਦਾ, ਇੱਕ ਨਿਹੱਥੀ ਔਰਤ ਨੂੰ ਮਾਰ ਸਕਦਾ ਤੇ ਨਾਲ ਇੱਕ ਬੇਜ਼ਬਾਨ ਜਾਨਵਰ ਨੂੰ ਮਾਰ ਸਕਦਾ। ਕਿਵੇਂ ਇੱਕ ਵਾਰ ਮਰਨ ਵਾਲੇ ਜਾਨਵਰ ਦੇ 9 ਵਾਰ ਚਾਕੂ ਮਾਰਿਆ ਗਿਆ ਹੁੰਦਾ। ਹੁਣ ਇੱਥੋਂ ਦਰਿੰਦਗੀ ਦਾ ਪਤਾ ਲੱਗਦਾ ਵੀ ਕਿਹੋ ਜਿਹਾ ਦਰਿੰਦਾ ਬੰਦਾ ਹੋਣਾ ਉਹ। ਤੇ ਹੁਣ ਇਹ ਸਾਰੀ ਜਦੋਂ ਰਿਪੋਰਟ ਵਗੈਰਾ ਆਉਂਦੀ ਹੈ ਤਾਂ ਪੁਲਿਸ ਅਗਲੀ ਕਾਰਵਾਈ ਸ਼ੁਰੂ ਕਰਦੀ ਹੈ। ਹੁਣ ਪੋਸਟਮਾਰਟਮ ਦੀਆਂ ਰਿਪੋਰਟਾਂ ਨੇ ਜਿਹੜੀਆਂ ਉਹ ਪੁਲਿਸ ਕੋਲ ਆ ਚੁੱਕੀਆਂ ਹੁੰਦੀਆਂ ਨੇ ਤੇ ਹੁਣ ਪੁਲਿਸ ਨੂੰ ਕਾਤਲ ਦੀ ਭਾਲ ਹੁੰਦੀ ਹੈ। ਉਸੇ ਦੇ ਚੱਲਦਿਆਂ ਪੁਲਿਸ ਜਿਹੜੀ ਹੁਣ ਕਾਰਵਾਈ ਸ਼ੁਰੂ ਕਰਦੀ ਹੈ, ਉਹ 'ਚ ਸਭ ਤੋਂ ਪਹਿਲਾਂ ਘਰਦਿਆਂ ਤੋਂ, ਰਿਸ਼ਤੇਦਾਰਾਂ ਤੋਂ, ਨੇੜੇ ਦੇ ਗੁਆਂਢੀਆਂ ਤੋਂ ਤੇ ਦੋਸਤਾਂ ਮਿੱਤਰਾਂ ਤੋਂ ਪੁੱਛਗਿੱਛ ਸ਼ੁਰੂ ਹੁੰਦੀ ਹੈ। ਤਾਂ ਹੁਣ ਪਹਿਲੀ ਪੁੱਛਗਿੱਛ ਦੇ ਵਿੱਚ ਇੱਕ ਜਿਹੜੀ ਗੱਲ ਸਾਹਮਣੇ ਆਉਂਦੀ ਆ ਉਹ ਇਹ ਹੁੰਦੀ ਹੈ ਕਿ ਜਿਹੜਾ ਵਿਜੇ ਸੀਗਾ ਉਹਨੇ ਥੋੜ੍ਹਾ ਟਾਈਮ ਪਹਿਲਾਂ ਕੋਈ ਜ਼ਮੀਨ ਖਰੀਦੀ ਸੀ। ਜ਼ਮੀਨ ਖਰੀਦਣ ਦੇ ਚੱਕਰ ਦੇ ਵਿੱਚ ਕੋਈ ਪੈਸਿਆਂ ਦਾ ਰੌਲਾ ਸੀ ਕਿਸੇ ਦਾ ਉਹਦੇ ਨਾਲ, ਤੇ ਉਸੇ ਦੇ ਚੱਲਦਿਆਂ ਉਹਦਾ ਝਗੜਾ ਹੋ ਗਿਆ ਸੀ ਕਿਸੇ ਨਾਲ, ਤੇ ਪੁਲਿਸ ਨੂੰ ਲੱਗਦਾ ਕਿ ਸ਼ਾਇਦ ਉਹੀ ਬੰਦੇ ਨੇ ਇਹਦੀ ਘਰਵਾਲੀ ਦਾ ਆਪ ਕਤਲ ਕੀਤਾ ਹੋਵੇ ਜਾਂ ਕਿਸ ਤੋਂ ਕਰਾਇਆ ਹੋਵੇ। ਹੁਣ ਪੁਲਿਸ ਉਸ ਵਿਅਕਤੀ ਨੂੰ ਗ੍ਰਿਫਤਾਰ ਕਰਦੀ ਹੈ ਜਿਹਦੇ ਨਾਲ ਵਿਜੇ ਦਾ ਰੌਲਾ ਹੁੰਦਾ। ਹੁਣ ਉਹ ਆਉਂਦਾ ਵਿਅਕਤੀ, ਗ੍ਰਿਫਤਾਰ ਕਰਕੇ ਲਿਆਂਦਾ ਜਾਂਦਾ, ਉਹ ਤੋਂ ਪੁੱਛਗਿੱਛ ਸ਼ੁਰੂ ਹੁੰਦੀ ਹੈ। ਤਾਂ ਉਹ ਵਿਅਕਤੀ ਦੱਸਦਾ ਕਿ ਮੇਰਾ ਰੌਲਾ ਜ਼ਰੂਰ ਸੀ, ਮੇਰਾ ਉਹਦੇ ਨਾਲ ਝਗੜਾ ਜ਼ਰੂਰ ਸੀ, ਪਰ ਇੰਨਾ ਜ਼ਿਆਦਾ ਨਹੀਂ ਸੀ ਕਿ ਮੈਂ ਉਹਦੀ ਘਰਵਾਲੀ ਨੂੰ ਮਾਰ ਦੇਵਾਂ। ਤਾਂ ਹੁਣ ਪੁਲਿਸ ਦੇ ਕੋਲ ਵੀ ਕੋਈ ਅਜਿਹੇ ਸਬੂਤ ਨਹੀਂ ਹੁੰਦੇ ਜਿਹੜੇ ਉਹਨੂੰ ਕਤਲ ਦੇ ਨਾਲ ਜੋੜ ਸਕਣ। ਇਸ ਕਰਕੇ ਮਜਬੂਰਨ ਹੁਣ ਪੁਲਿਸ ਨੂੰ ਜਿਹੜਾ ਉਹ ਵਿਅਕਤੀ ਆ ਉਹਨੂੰ ਛੱਡਣਾ ਪੈਂਦਾ। ਹੁਣ ਪੁਲਿਸ ਕੋਲੇ ਇੱਕ ਕਲੂ ਮਿਲਿਆ ਸੀ, ਲੱਗਦਾ ਸੀ ਕਿ ਕੇਸ ਸੋਲਵ ਹੋਣ ਦੇ ਵੱਲ ਨੂੰ ਜਾ ਰਿਹਾ, ਇੱਕ ਬੰਦਾ ਮਿਲ ਗਿਆ, ਪਰ ਹੁਣ ਉਹਨੂੰ ਵੀ ਛੱਡਣਾ ਪਿਆ।
ਤਾਂ ਹੁਣ ਤਕਰੀਬਨ 5 ਦਿਨ ਲੰਘ ਜਾਂਦੇ ਆ। 5 ਦਿਨਾਂ ਤੋਂ ਬਾਅਦ ਜਿਹੜੇ ਘਰ ਦੇ ਨੇ ਉਹ ਦੁਬਾਰਾ ਆਪਣੇ ਘਰ 'ਚ ਵਾਪਸ ਆਉਂਦੇ ਆ, ਕਿਉਂਕਿ 3 ਦਿਨਾਂ ਤੱਕ ਜਿਹੜਾ ਉਹ ਘਰ ਸੀਗਾ ਪੁਲਿਸ ਵੱਲੋਂ ਸੀਲ ਕਰਕੇ ਰੱਖਿਆ ਗਿਆ ਸੀ, ਕਿਉਂਕਿ ਉੱਥੋਂ ਸਬੂਤ ਤੇ ਜਿਹੜੇ ਫਿੰਗਰਪ੍ਰਿੰਟ ਵਗੈਰਾ ਉਹ ਕਲੈਕਟ ਕਰਨੇ ਸੀਗੇ। ਹੁਣ ਜਦੋਂ ਉਹ ਦੁਬਾਰਾ ਘਰ 'ਚ ਵਾਪਸ ਆਉਂਦੇ ਆ ਤੇ ਲੋਕ ਆਉਣੇ ਸ਼ੁਰੂ ਹੋ ਜਾਂਦੇ ਆ, ਲੋਕ ਸੋਗ ਮਨਾਉਣ ਆਉਂਦੇ ਆ, ਜਿਹੜੇ ਉਹਨਾਂ ਨਾਲ ਹਮਦਰਦੀ ਪ੍ਰਗਟ ਕਰਨ ਆਉਂਦੇ ਆ, ਰਿਸ਼ਤੇਦਾਰ ਸੱਜਣ ਮਿੱਤਰ ਆਉਣ ਲੱਗ ਜਾਂਦੇ ਆ। ਤੇ ਹੁਣ ਇੱਕ ਜਿਹੜਾ ਕੁੱਤਾ ਸੀਗਾ, ਇੱਕ ਜਾਨਵਰ ਮਰ ਚੁੱਕਿਆ ਸੀ ਤੇ ਇੱਕ ਉਹਨਾਂ ਕੋਲ ਇੱਕ ਤੋਤਾ ਸੀ ਜਿਹੜਾ ਮੈਂ ਪਹਿਲਾਂ ਦੱਸਿਆ ਸੀ। ਉਹ ਤੋਤਾ ਵੀ ਉਸ ਦਿਨ ਉਸੇ ਕਮਰੇ ਦੇ ਵਿੱਚ ਮੌਜੂਦ ਸੀਗਾ ਜਿੱਥੇ ਕਤਲ ਹੋਏ ਸੀਗੇ, ਜਿੱਥੇ ਕੁੱਤੇ ਨੂੰ, ਟਫੀ ਨੂੰ ਤੇ ਉਹਦੀ ਮਾਲਕਣ ਨੂੰ ਮਾਰਿਆ ਗਿਆ ਸੀ। ਇੱਕ ਤੋਤਾ ਵੀ ਉਸ ਸਮੇਂ ਉੱਥੇ ਮੌਜੂਦ ਸੀ। ਉਸ ਤੋਤੇ ਨੇ ਸਾਰਾ ਸੀਨ ਦੇਖਿਆ ਸੀ, ਇਹ ਕਤਲ ਹੁੰਦਾ ਦੇਖਿਆ ਸੀ। ਇਸੇ ਦੇ ਕਰਕੇ ਜਿਹੜਾ ਉਹ ਤੋਤਾ ਸੀਗਾ ਉਹ ਇੰਨਾ ਜ਼ਿਆਦਾ ਡਰ ਗਿਆ ਸੀ ਕਿ ਉਹ ਬਿਲਕੁਲ ਚੁੱਪ ਹੋ ਗਿਆ ਸੀ। ਉਹ ਪਹਿਲਾਂ ਬੋਲਦਾ ਸੀ, ਬੋਲਣ ਵਾਲਾ ਤੋਤਾ ਸੀ, ਪਰ ਹੁਣ ਬਿਲਕੁਲ ਚੁੱਪ ਹੋ ਗਿਆ ਸੀ ਤੇ ਉਹਨੇ ਖਾਣਾ ਪਾਣੀ ਵੀ ਬੰਦ ਕਰਤਾ ਸੀ ਜਮਾਂ ਹੀ। ਹੁਣ ਘਰਦਿਆਂ ਨੇ ਬਹੁਤ ਕੋਸ਼ਿਸ਼ ਕੀਤੀ ਉਹਨੂੰ ਖਵਾਉਣ ਪਿਲਾਉਣ ਦੀ, ਪਰ ਉਹਨੇ ਕਿਸੇ ਦੇ ਹੱਥੋਂ ਖਾਣਾ ਨਹੀਂ ਖਾਧਾ। ਤੇ ਹੁਣ ਜਦੋਂ ਰਿਸ਼ਤੇਦਾਰ, ਸੱਜਣ ਮਿੱਤਰ, ਦੋਸਤ ਘਰੇ ਆਉਣਾ ਸ਼ੁਰੂ ਕਰਦੇ ਆ ਤਾਂ ਇੱਕ ਬਦਲਾਵ ਦੇਖਦਾ ਜਿਹੜਾ ਵਿਜੇ ਆ ਆਪਣੇ ਤੋਤੇ ਦੀਆਂ ਹਰਕਤਾਂ ਦੇ ਵਿੱਚ। ਉਹ ਦੇਖਦਾ ਕਿ ਜਦੋਂ ਕੋਈ ਰਿਸ਼ਤੇਦਾਰ ਘਰ ਆਉਂਦੇ ਆ ਤਾਂ ਜਿਹੜਾ ਤੋਤਾ ਆ ਉਹ ਆਪਣੇ ਖੰਭ ਫੜਫੜਾਉਣ ਲੱਗ ਜਾਂਦਾ ਤੇ ਉੱਚੀ ਉੱਚੀ ਗਾਹ ਪਾਉਣ ਲੱਗ ਜਾਂਦਾ ਤੇ ਉਸ ਤੋਂ ਬਾਅਦ ਪਿੰਜਰਾ ਤੋੜਨ ਦੀ ਕੋਸ਼ਿਸ਼ ਵੀ ਕਰਦਾ। ਉਹ ਇੱਕ ਤਰ੍ਹਾਂ ਨਾਲ ਅਗਰੈਸਿਵ ਹੋ ਜਾਂਦਾ। ਇੱਕ ਦੋ ਵਾਰ ਜਦੋਂ ਵਿਜੇ ਸਾਰਾ ਕੁਝ ਦੇਖਦਾ, ਉਹਨੂੰ ਲੱਗਦਾ ਕਿ ਕੋਈ ਤਾਂ ਗੱਲ ਹੈਗੀ ਹੈ, ਤਾਂ ਉਹ ਨੋਟ ਕਰਦਾ ਰਹਿੰਦਾ। ਹੁਣ ਉਹਨੂੰ ਲੱਗਦਾ ਕਿ ਜਦੋਂ ਇੱਕ ਸਪੈਸੀਫਿਕ ਜਿਹੜੇ ਉਹ ਨੇਗੇ ਆਪਣੇ ਰਿਸ਼ਤੇਦਾਰ ਨੇ ਜਾਂ ਸੱਜਣ ਮਿੱਤਰ ਨੇ ਕੋਈ, ਉਹ ਆਉਂਦੇ ਆ ਉਦੋਂ ਹੀ ਇਹ ਗਾਹ ਪਾਉਂਦਾ ਜਾਂ ਕਿਸੇ ਦਾ ਨਾਮ ਲਿਆ ਜਾਂਦਾ। ਹੁਣ ਵਿਜੇ ਨੂੰ ਲੱਗਦਾ ਕਿ ਸ਼ਾਇਦ ਤੋਤੇ ਨੂੰ ਪਤਾ ਹੋਵੇ ਕਿ ਕਤਲ ਕਿਸ ਨੇ ਕੀਤਾ, ਕਿ ਹੋ ਵੀ ਸਕਦਾ ਕਿ ਇਹਨਾਂ ਰਿਸ਼ਤੇਦਾਰਾਂ ਦੇ ਵਿੱਚੋਂ ਹੀ ਕੋਈ ਬੰਦਾ ਹੋਵੇ ਜਿਹਨੇ ਕਤਲ ਕੀਤਾ। ਹੁਣ ਜਿਹੜਾ ਵਿਜੇ ਆ ਉਹ ਰਿਸ਼ਤੇਦਾਰਾਂ ਦੇ ਜਾਣ ਤੋਂ ਬਾਅਦ ਤੋਤੇ ਨੂੰ ਆਪਣੇ ਨੂੰ ਪੁੱਛਦਾ ਕਿ ਤੇਰੀ ਮਾਲਕਣ ਦਾ, ਜਿਸਦਾ ਨਾਮ ਨੀਲਮ ਸੀ, ਨੀਲਮ ਦਾ ਤੇ ਟਫੀ ਦਾ ਕਤਲ ਕਿਹਨੇ ਕੀਤਾ, ਕੌਣ ਆਇਆ ਸੀ, ਇਹਨੂੰ ਕਿਹਨਾਂ ਨੇ ਮਾਰਿਆ? ਤਾਂ ਫਿਰ ਤੋਤਾ ਅੱਗੋਂ ਇੱਕ ਜਵਾਬ ਦਿੰਦਾ। ਤੋਤਾ ਕਹਿੰਦਾ ਉਸਨੇ ਮਾਰਾ, ਉਸਨੇ ਮਾਰਾ। ਇਹ ਗੱਲ ਦੁਬਾਰਾ ਦੁਬਾਰਾ ਰਿਪੀਟ ਕਰਦਾ। ਉਹ ਪੁੱਛਦਾ ਕਿਸਨੇ ਮਾਰਾ, ਤਾਂ ਉਹ ਫੇਰ ਦੱਸਦਾ ਕਿ ਉਸਨੇ ਮਾਰਾ। ਹੁਣ ਜਿਹੜਾ ਵਿਜੇ ਆ ਉਹ ਸਾਰੇ ਜਿਹੜੇ ਰਿਸ਼ਤੇਦਾਰ ਹੁੰਦੇ ਨੇ ਉਹਨਾਂ ਦੇ ਨਾਮ ਲਿਖਣੇ ਸ਼ੁਰੂ ਕਰਦਾ। ਹੁਣ ਕੱਲਾ ਕੱਲਾ ਕਰਕੇ ਨਾਮ ਲੈਣੇ ਸ਼ੁਰੂ ਕਰਦਾ ਉਹ ਤੋਤੇ ਦੇ ਸਾਹਮਣੇ। ਹੁਣ ਜਦੋਂ ਇੱਕ ਨਾਮ, ਇੱਕ ਵਿਅਕਤੀ ਦਾ ਨਾਮ, ਇੱਕ ਰਿਸ਼ਤੇਦਾਰ ਦਾ ਨਾਮ ਲੈਂਦਾ ਜਿਹੜਾ ਵਿਜੇ ਆ, ਤਾਂ ਉਹ ਤੋਤਾ ਗਾਹ ਪਾ ਦਿੰਦਾ ਫੇਰ ਤੋਂ, ਉਸਨੇ ਮਾਰਾ, ਉਸਨੇ ਮਾਰਾ। ਹੁਣ ਇਹ ਨਾਮ ਹੁੰਦਾ ਇੱਕ ਉਹਨਾਂ ਦੇ ਰਿਸ਼ਤੇਦਾਰ ਆਸ਼ੂ ਦਾ। ਜਦੋਂ ਵੀ ਜਿਹੜਾ ਵਿਜੇ ਆ ਉਹ ਆਸ਼ੂ ਦਾ ਨਾਮ ਲੈਂਦਾ, ਤੋਤਾ ਨਾਲੇ ਤਾਂ ਅਗਰੈਸਿਵ ਹੋ ਜਾਂਦਾ, ਨਾਲੇ ਉਹ ਉਸਨੇ ਮਾਰਾ, ਉਸਨੇ ਮਾਰਾ ਕਹਿਣ ਲੱਗ ਜਾਂਦਾ। ਹੁਣ ਥੋੜ੍ਹੇ ਟਾਈਮ ਬਾਅਦ ਤਾਂ ਜਿਹੜਾ ਉਹ ਆਸ਼ੂ ਦਾ ਨਾਮ ਵੀ ਰਿਪੀਟ ਕਰਨ ਲੱਗ ਜਾਂਦਾ। ਉਹ ਦੇਖਦੇ ਆ ਕਿ ਜਦੋਂ ਆਸ਼ੂ ਦਿਨ ਦੇ ਵਿੱਚ ਸਾਹਮਣੇ ਆਇਆ ਸੀ ਤਾਂ ਉਦੋਂ ਵੀ ਅਗਰੈਸਿਵ ਹੋ ਰਿਹਾ ਸੀਗਾ। ਹੁਣ ਉਹਨਾਂ ਨੂੰ ਲੱਗਦਾ ਕਿ ਹੋਵੇ ਨਾ ਹੋਵੇ ਕਿ ਜਿਹੜਾ ਆਸ਼ੂ ਆ ਉਹਦਾ ਇਸ ਕਤਲ ਦੇ ਵਿੱਚ ਹੱਥ ਹੋ ਸਕਦਾ। ਹੁਣ ਇੱਕ ਨਾਮ ਸੀਗਾ ਜਿਹੜਾ ਵਿਜੇ ਨੂੰ ਪਤਾ ਲੱਗਿਆ, ਜਿਹੜਾ ਇੱਕ ਤੋਤੇ ਨੇ ਦੱਸਿਆ।
ਹੁਣ ਵਿਜੇ ਨੂੰ ਜਦੋਂ ਇਹ ਸਾਰੀ ਗੱਲਬਾਤ ਪਤਾ ਲੱਗਦੀ ਹੈ, ਵਿਜੇ ਨੂੰ ਪਤਾ ਲੱਗਦਾ ਇੱਕ ਨਾਮ ਦਾ ਜਿਸ ਦਾ ਕਿ ਖੁਲਾਸਾ ਉਹਦੇ ਤੋਤੇ ਵੱਲੋਂ ਕੀਤਾ ਜਾਂਦਾ। ਹੁਣ ਉਹ ਸਾਰੀ ਸਟੋਰੀ ਲੈ ਕੇ ਉਹ SSP ਕੋਲ ਪਹੁੰਚਦਾ, ਪੁਲਿਸ ਦੇ SSP ਕੋਲ ਜਾਂਦਾ। ਉੱਥੇ SSP ਨੂੰ ਜਾ ਕੇ ਉਹ ਸਾਰੀ ਸਟੋਰੀ ਦੱਸਦਾ ਕਿ ਇੱਦਾਂ ਇੱਦਾਂ ਕਰਕੇ ਸਾਡਾ ਤੋਤਾ ਕਈ ਦਿਨਾਂ ਤੋਂ ਚੁੱਪ ਸੀਗਾ, ਪਰ ਹੁਣ ਇੱਕ ਇਹ ਨਾਮ ਲੈ ਰਿਹਾ, ਜਦੋਂ ਵੀ ਉਹ ਨਾਮ ਅਸੀਂ ਲੈਂਦੇ ਹਾਂ ਇਹ ਅਗਰੈਸਿਵ ਹੋ ਰਿਹਾ, ਤਾਂ ਜੇ ਹੋ ਸਕੇ ਤਾਂ ਇਹ ਮਾਮਲੇ ਦੇ ਵਿੱਚ ਤੁਹਾਨੂੰ ਮਦਦ ਮਿਲ ਸਕੇ ਤਾਂ ਤੁਸੀਂ ਚੈੱਕ ਕਰ ਸਕਦੇ ਹੋ। ਤਾਂ ਫਿਰ ਹੁਣ ਜਿਹੜਾ SSP ਆ ਉਹ ਪੁੱਛਦਾ ਕਿ ਇਹ ਆਸ਼ੂ ਹੈ ਕੌਣ? ਤਾਂ ਫਿਰ ਵਿਜੇ ਪੁਲਿਸ ਵਾਲੇ ਨੂੰ ਦੱਸਦਾ ਕਿ ਇਹ ਆਸ਼ੂ ਮੇਰਾ ਭਾਣਜਾ, ਜਿਹਦਾ ਪੂਰਾ ਨਾਮ ਆਸ਼ੂਤੋਸ਼ ਹੈ। ਇਹ ਮੇਰੇ ਘਰ ਆਉਣਾ ਜਾਣਾ ਵੀ ਇਹਦਾ ਰਹਿੰਦਾ ਸੀ, ਇਹ ਕਾਫੀ ਟਾਈਮ ਸਾਡੇ ਘਰ ਵੀ ਰਹਿੰਦਾ ਰਿਹਾ ਤੇ ਪਿੱਛੇ ਜੇ ਇਹਨੇ ਇੱਕ MBA ਕੀਤੀ ਸੀ, ਉਹਦੇ ਲਈ ਇਹਨੇ ਮੇਰੇ ਤੋਂ 80,000 ਰੁਪਇਆ ਵੀ ਲਿਆ ਸੀਗਾ। ਹੁਣ ਪੁਲਿਸ ਕੋਲ ਕਾਫੀ ਜ਼ਿਆਦਾ ਗੱਲਾਂ ਹੁੰਦੀਆਂ ਤੇ ਇੱਕ ਤੋਤੇ ਦਾ ਨਾਮ ਲੈਣਾ ਇੱਕ ਸਬੂਤ ਦੇ ਤੌਰ ਵਾਂਗ ਹੀ ਪੁਲਿਸ ਜਿਹੜੀ ਆ ਉਹਨੂੰ ਵਰਤਦੀ ਹੈ, ਉਹਨੂੰ ਸਮਝਦੀ ਹੈ ਕਿ ਇਹ ਤੋਤਾ ਸ਼ਾਇਦ ਸੱਚ ਬੋਲ ਰਿਹਾ ਹੋਵੇ ਜਾਂ ਇਹਨੇ ਜੋ ਕੁਝ ਦੇਖਿਆ ਹੋਵੇ ਉਹ ਸ਼ਾਇਦ ਆਸ਼ੂ ਨੇ ਕੀਤਾ ਹੋਵੇ। ਤਾਂ ਫਿਰ ਪੁਲਿਸ ਹੁਣ ਆਸ਼ੂ ਨੂੰ ਗ੍ਰਿਫਤਾਰ ਕਰਕੇ ਲੈ ਕੇ ਆਉਂਦੀ ਹੈ। ਹੁਣ ਆਸ਼ੂ ਗ੍ਰਿਫਤਾਰ ਹੁੰਦਾ, ਉਸ ਤੋਂ ਪੁੱਛਗਿੱਛ ਹੁੰਦੀ ਹੈ, ਪਰ ਆਸ਼ੂ ਆ ਜਿਹੜਾ ਉਹ ਸਾਰੀਆਂ ਗੱਲਾਂ ਤੋਂ ਇਨਕਾਰ ਕਰ ਦਿੰਦਾ। ਪਰ ਫਿਰ ਪੁਲਿਸ ਆਪਣੇ ਤਰੀਕੇ ਨਾਲ ਸਖਤੀ ਨਾਲ ਪੁੱਛਗਿੱਛ ਕਰਦੀ ਹੈ। ਤਾਂ ਹੁਣ ਜਿਹੜਾ ਆਸ਼ੂ ਆ ਉਹ ਪੁਲਿਸ ਨੂੰ ਦੱਸਦਾ ਹੈ ਕਿ 20 ਫਰਵਰੀ ਵਾਲੇ ਦਿਨ ਮੈਂ ਇੱਕ ਆਪਣੇ ਦੋਸਤ ਰੌਨੀ ਦੇ ਨਾਲ ਚੋਰੀ ਕਰਨ ਦੇ ਲਈ ਵਿਜੇ ਦੇ ਘਰ ਦੇ ਵਿੱਚ ਗਿਆ ਸੀਗਾ। ਮੈਨੂੰ ਪਤਾ ਸੀ ਕਿ ਉਸ ਦਿਨ ਵਿਜੇ ਵਿਆਹ ਤੇ ਗਿਆ ਹੋਇਆ ਸੀਗਾ, ਕਿਉਂਕਿ ਮੈਂ ਇਹਨਾਂ ਦੇ ਘਰ ਦੇ ਵਿੱਚ ਹੀ ਰਹਿੰਦਾ ਸੀ, ਉਹਨੂੰ ਪਤਾ ਹੀ ਸੀ ਸਾਰੀਆਂ ਗੱਲਾਂ ਦਾ। ਤੇ ਜਦੋਂ ਦੱਸਦਾ ਕਿ ਮੈਂ ਉੱਥੇ ਗਏ, ਅਸੀਂ ਦੋਨੋਂ ਜਣੇ, ਮੈਂ ਤੇ ਰੌਨੀ ਘਰ ਦੇ ਵਿੱਚ ਗਏ, ਅਸੀਂ ਮੂੰਹ ਬੰਨ੍ਹ ਕੇ ਗਏ ਸੀ ਤੇ ਉੱਥੇ ਜਾ ਕੇ ਅਸੀਂ ਸਿੱਧੇ ਨੀਲਮ ਵਾਲੇ ਕਮਰੇ ਦੇ ਵਿੱਚ ਗਏ ਤੇ ਉੱਥੇ ਨੀਲਮ ਨੂੰ ਪਈ ਨੂੰ ਦੇਖਿਆ। ਉਹ ਦੱਸਦਾ ਕਿ ਮੈਂ ਬਿਲਕੁਲ ਵੀ ਉਸ ਦੇ ਵਿੱਚ ਲੀਡ ਨਹੀਂ ਕੀਤਾ, ਮੈਂ ਬਿਲਕੁਲ ਵੀ ਬੋਲਿਆ ਨਹੀਂ, ਜਿਹੜੀ ਗੱਲਬਾਤ ਕਰ ਰਿਹਾ ਸੀ ਸਾਰੀ ਰੌਨੀ ਕਰ ਰਿਹਾ ਸੀ। ਰੌਨੀ ਨੇ ਜਾ ਕੇ ਹੁਣ ਚਾਕੂ ਦੀ ਨੋਕ ਤੇ ਨੀਲਮ ਨੂੰ ਉਠਾਇਆ। ਨੀਲਮ ਜਦੋਂ ਉੱਠੀ, ਉਹ ਤੋਂ ਸਾਰੇ ਪੈਸੇ ਤੇ ਗਹਿਣੇ ਵਗੈਰਾ ਮੰਗੇ। ਗਹਿਣਿਆਂ ਤੇ ਪੈਸਿਆਂ ਦਾ ਉਹ ਦੱਸਦਾ ਕਿ ਮੈਨੂੰ ਪਤਾ ਸੀ ਕਿੱਥੇ ਪਏ ਨੇ, ਅਸੀਂ ਉੱਥੋਂ ਚੋਰੀ ਕੀਤੇ। ਚੋਰੀ ਕਰਨ ਤੋਂ ਬਾਅਦ ਜਦੋਂ ਅਸੀਂ ਉੱਥੋਂ ਨਿਕਲਣ ਲੱਗੇ ਤਾਂ ਪਿੱਛੋਂ ਪਤਾ ਨਹੀਂ ਕਿਵੇਂ ਜਿਹੜੀ ਨੀਲਮ ਸੀ ਉਹਨੇ ਮੈਨੂੰ ਆਵਾਜ਼ ਮਾਰੀ, ਉਹਨੇ ਮੇਰਾ ਨਾਮ ਲਿਆ, ਉਹਨੇ ਕਿਹਾ ਆਸ਼ੂ ਤੂੰ ਹੈ? ਤਾਂ ਜਦੋਂ ਇਹ ਨਾਮ ਲਿਆ ਉਹ ਕਹਿੰਦਾ ਅਸੀਂ ਡਰ ਗਏ ਕਿ ਸਾਨੂੰ ਲੱਗਿਆ ਕਿ ਸਾਡਾ ਭਾਂਡਾ ਫੁੱਟ ਗਿਆ, ਹੁਣ ਅਸੀਂ ਫਸ ਗਏ ਹਾਂ। ਤਾਂ ਇਹਦੇ ਚੱਲਦਿਆਂ ਹੀ ਅਸੀਂ ਆਪਣੇ ਆਪ ਦਾ ਬਚਾਓ ਕਰਨ ਦੇ ਲਈ ਨੀਲਮ ਨੂੰ ਮਾਰਨਾ ਸ਼ੁਰੂ ਕਰਤਾ। ਹੁਣ ਰੌਨੀ ਤੇ ਨਾਲ ਉਹਦੇ ਆਸ਼ੂ ਮਿਲ ਕੇ ਨੀਲਮ ਦੇ ਚਾਕੂ ਮਾਰਨੇ ਸ਼ੁਰੂ ਕਰਦੇ ਆ। ਜਦੋਂ ਉਹਨੂੰ ਮਾਰ ਰਹੇ ਸੀ ਤਾਂ ਉੱਥੇ ਜਿਹੜਾ ਕੁੱਤਾ ਬੈਠਾ ਸੀ ਟੱਫੀ, ਉਹ ਆਪਣੀ ਮਾਲਕਣ ਨੂੰ ਬਚਾਉਣ ਦੇ ਲਈ ਮੂਹਰੇ ਆਉਂਦਾ। ਜਦੋਂ ਬਚਾਉਣ ਦੇ ਲਈ ਗਾਹ ਪਾਉਂਦਾ, ਭੌਂਕਦਾ, ਤਾਂ ਜਿਹੜੇ ਉਹ ਦੋਨੋਂ ਜਾਣੇ ਆ, ਉਹ ਦੋਨੋਂ ਦਰਿੰਦੇ ਉਸ ਬੇਜ਼ੁਬਾਨ ਜਾਨਵਰ ਨੂੰ ਵੀ ਮਾਰ ਦਿੰਦੇ ਆ।
ਹੁਣ ਤੁਸੀਂ ਇਹ ਸੋਚੋ ਕਿ ਇੱਕ ਜਾਨਵਰ ਜਿਹੜਾ ਆਪਣੀ ਮਤਲਬ ਕਿ ਮਾਲਕਣ ਨੂੰ ਬਚਾਉਣ ਦੇ ਲਈ ਆ ਰਿਹਾ, ਉਹਨੂੰ ਬਾਰ-ਬਾਰ ਉਹਨੂੰ ਚਾਕੂ ਮਾਰਿਆ ਜਾ ਰਿਹਾ। ਉਹਦੇ 9 ਜਿਹੜੇ ਜ਼ਖਮ ਸੀਗੇ ਉਹ ਮਿਲੇ ਸੀਗੇ ਕੁੱਤੇ ਦੇ। ਕਿੰਨੀ ਵਾਰ ਉਹ ਸਾਹਮਣੇ ਆਇਆ, ਉਹ ਕਿੰਨੀ ਵਾਰ ਉਹਨੇ ਬਚਾਉਣ ਦੀ ਕੋਸ਼ਿਸ਼ ਕੀਤੀ ਹੋਣੀ ਤੇ ਉਨੀ ਵਾਰ ਉਹਨੇ ਚਾਕੂ ਮਾਰਿਆ ਹੋਣਾ। ਉਹ ਮਰਦੇ ਦਮ ਤੱਕ ਆਪਣੀ ਜਿਹੜੀ ਮਾਲਕਣ ਸੀ ਉਹਦੇ ਆ ਜਿਹੜੇ ਉਹਨੂੰ ਪ੍ਰੋਟੈਕਟ ਕਰਦਾ ਰਿਹਾ, ਉਹਨੂੰ ਬਚਾਉਂਦਾ ਰਿਹਾ, ਪਰ ਆਖਿਰਕਾਰ ਉਹ ਵੀ ਵਿਚਾਰਾ ਦਮ ਤੋੜ ਗਿਆ। ਤੇ ਸਾਰਾ ਕੁਝ ਹੁਣ ਇੱਕ ਤੋਤਾ ਬੈਠਾ ਦੇਖ ਰਿਹਾ ਸੀਗਾ। ਤੋਤਾ ਵੀ ਬਹੁਤ ਫੜਫੜਾਇਆ, ਜਿਵੇਂ ਹੁਣ ਅਗਰੈਸਿਵ ਉਹ ਹੁੰਦਾ ਉਦੋਂ ਹੁੰਦਾ ਸੀ ਅਗਰੈਸਿਵ ਜਦੋਂ ਉਹਦਾ ਨਾਮ ਲਿਆ ਜਾਂਦਾ ਸੀ, ਉਹਦੇ ਖੰਭ ਤੱਕ ਟੁੱਟ ਕੇ ਥੱਲੇ ਗਿਰ ਜਾਂਦੇ ਸੀਗੇ ਤੋਤੇ ਦੇ। ਉਸ ਦਿਨ ਵੀ ਇਦਾਂ ਹੀ ਹੋਇਆ ਸੀਗਾ, ਉਹਦੇ ਜਿਹੜਾ ਪਿੰਜਰਾ ਸੀ ਉਹਦੇ ਆਲੇ ਦੁਆਲੇ ਖੰਭ ਖਿੰਡੇ ਪਏ ਸੀਗੇ, ਕਿਉਂਕਿ ਉਸ ਦਿਨ ਵੀ ਉਹ ਇੰਨਾ ਹੀ ਜ਼ਿਆਦਾ ਤੜਫਿਆ ਹੋਣਾ ਤੋਤਾ, ਹੈ ਨਾ। ਹੁਣ ਦੋ ਇਨਸਾਨ ਉਹ ਤਾਂ ਮਾਰ ਰਹੇ ਨੇ ਤੇ ਦੋ ਜਾਨਵਰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਤੁਸੀਂ ਦੇਖੋ ਕਿੱਡਾ ਪੱਧਰ ਗਿਰ ਗਿਆ ਇਨਸਾਨੀ ਦਾ ਆਪਣਾ, ਕਿੱਥੇ ਤੱਕ ਲੋਕ ਪਹੁੰਚ ਗਏ। ਤੇ ਹੁਣ ਉਹ ਦੱਸਦੇ ਆ ਕਿ ਉਸ ਤੋਂ ਬਾਅਦ ਅਸੀਂ ਉਹਨੂੰ ਮਾਰਨ ਤੋਂ ਬਾਅਦ ਸੋਨਾ ਚੱਕਿਆ, ਪੈਸੇ ਚੱਕੇ ਤੇ ਉੱਥੋਂ ਭੱਜ ਗਏ। ਤੇ ਅਗਲੇ ਦਿਨ ਫਿਰ ਆਸ਼ੂ ਵਾਪਸ ਵੀ ਆਉਂਦਾ, ਪੁਲਿਸ ਵਾਲਿਆਂ ਦੇ ਜਿਹੜੇ ਗੇੜੇ ਵੱਜਦੇ ਆ ਜਾਂ ਉਹ ਵੀ ਪੁਲਿਸ ਸਟੇਸ਼ਨਾਂ ਦੇ ਵਿੱਚ ਜਾਣਾ ਹੁੰਦਾ ਜਾਂ ਉਹਦੇ ਜਿਹੜੇ ਬੱਚੇ ਹੁੰਦੇ ਆ ਜਿਹੜੇ ਵਿਜੇ ਦੇ, ਉਹਦੇ ਹਾਣ ਦੇ ਹੀ ਹੁੰਦੇ ਆ ਜਿਹੜਾ ਆਸ਼ੂ ਹੁੰਦਾ। ਹੁਣ ਉਹ ਆਉਣਾ ਜਾਣਾ ਉਹਦਾ ਰਹਿੰਦਾ ਆ, ਪਰ ਕਿਸੇ ਨੂੰ ਕੀ ਪਤਾ ਸੀ ਕਿ ਇਹੀ ਕਾਤਲ ਹੈ। ਤੇ ਆਖਿਰਕਾਰ ਤੋਤਾ ਫਿਰ ਦੱਸਦਾ ਵੀ ਇਹ ਬੰਦਾ ਕਾਤਲ ਸੀਗਾ। ਹੁਣ ਜਿਹੜਾ ਆਸ਼ੂ ਤੇ ਰੌਨੀ ਦੋਨਾਂ ਨੂੰ ਜੇਲ੍ਹ ਦੇ ਵਿੱਚ ਭੇਜ ਦਿੱਤਾ ਜਾਂਦਾ, ਇਹਨਾਂ ਤੇ ਮੁਕੱਦਮਾ ਸ਼ੁਰੂ ਹੋ ਜਾਂਦਾ। ਤੇ ਫਿਰ ਤਕਰੀਬਨ ਮੁਕੱਦਮਾ ਸ਼ੁਰੂ ਹੋਣ ਤੋਂ 6 ਮਹੀਨੇ ਬਾਅਦ ਜਿਹੜਾ ਤੋਤਾ ਸੀਗਾ, ਹੀਰਾ ਨਾਮ ਸੀ ਜਿਸਦਾ, ਉਹ ਦਮ ਤੋੜ ਦਿੰਦਾ, ਉਹ ਮਰ ਜਾਂਦਾ, ਕਿਉਂਕਿ ਉਹ ਹੁਣ ਖਾਣਾ ਪਾਣੀ ਛੱਡ ਚੁੱਕਿਆ ਹੁੰਦਾ। ਕਿਉਂਕਿ ਉਹ ਮਾਲਕਣ ਸੀ ਜਿਹੜੀ ਉਹਦੀ ਨੀਲਮ ਸੀਗੀ, ਉਹੀ ਉਹਨੂੰ ਉਹਨੇ ਪਾਲਿਆ ਸੀ, ਉਹੀ ਉਹਨੂੰ ਖਾਣਾ ਪਾਣੀ ਖਿਲਾਉਂਦੀ ਹੁੰਦੀ ਸੀ। ਤੇ ਉਹਦੇ ਜਾਣ ਤੋਂ ਬਾਅਦ, ਉਹਦੇ ਮਰਨ ਤੋਂ ਬਾਅਦ ਇੱਕ ਉਹਦਾ ਦੋਸਤ ਟਫੀ ਉਹ ਵੀ ਮਰ ਚੁੱਕਿਆ ਸੀ। ਉਹਦੇ ਮਰਨ ਤੋਂ ਬਾਅਦ 6 ਮਹੀਨੇ ਬਾਅਦ ਹੁਣ ਤੋਤਾ ਵੀ ਵਿਚਾਰਾ ਦਮ ਤੋੜ ਦਿੰਦਾ, ਉਹ ਵੀ ਮਰ ਜਾਂਦਾ। ਤੇ ਉਸ ਤੋਂ ਬਾਅਦ ਜਿਹੜਾ ਵਿਜੇ ਸ਼ਰਮਾ ਹੁੰਦਾ, ਉਹ ਕਰੋਨਾ ਟਾਈਮ ਦੇ ਵਿੱਚ ਉਹ ਵੀ ਦਮ ਤੋੜ ਦਿੰਦਾ, ਉਹਦੀ ਵੀ ਮੌਤ ਹੋ ਜਾਂਦੀ ਹੈ। ਤਾਂ ਫਿਰ 23 ਮਾਰਚ 2023 ਨੂੰ ਅਦਾਲਤ ਦਾ ਫੈਸਲਾ ਆਉਂਦਾ, ਜਿਸ ਦੇ ਵਿੱਚ ਰੌਨੀ ਤੇ ਨਾਲ ਆਸ਼ੂ ਨੂੰ ਦੋਨਾਂ ਨੂੰ ਉਮਰ ਕੈਦ ਦੀ ਸਜ਼ਾ ਦੇ ਨਾਲ 72,000 ਰੁਪਇਆ ਜੁਰਮਾਨੇ ਦੀ ਸਜ਼ਾ ਸੁਣਾਈ ਜਾਂਦੀ ਹੈ। ਹੁਣ ਇਹਨਾਂ ਦੋਨਾਂ ਨੂੰ ਜਿਹੜੀ ਉਮਰ ਕੈਦ ਦੀ ਸਜ਼ਾ ਹੋ ਗਈ ਤੇ ਹਾਲੇ ਵੀ ਜੇਲ੍ਹ ਦੇ ਵਿੱਚ ਬੰਦ ਨੇ। ਤੇ ਦੋਸਤੋ ਦੇਖੋ ਕਿੱਦਾਂ ਇੱਕ ਇਨਸਾਨ ਹੈ ਨਾ ਜਾਨਵਰ ਬਣ ਗਿਆ ਤੇ ਦੋ ਜਾਨਵਰ ਆਪਣੀ ਮਾਲਕਣ ਨੂੰ ਇਨਸਾਫ ਦਿਵਾਉਣ ਦੇ ਲਈ ਮਰ ਤੱਕ ਗਏ। ਇੱਕ ਤਾਂ ਮੌਕੇ ਤੇ ਹੀ ਮਰ ਗਿਆ, ਇੱਕ ਵਿਚਾਰਾ 6 ਮਹੀਨੇ ਤੱਕ ਕੁਝ ਖਾਧਾ ਪੀਤਾ ਨਹੀਂ, ਉਹ ਵੀ ਮਰ ਗਿਆ, ਪਰ ਜਾਂਦਾ ਜਾਂਦਾ ਆਪਣੀ ਮਾਲਕਣ ਨੂੰ ਇਨਸਾਫ ਜ਼ਰੂਰ ਦਵਾ ਗਿਆ। ਹੁਣ ਜਿਹੜੀ ਤੋਤੇ ਦੀ ਗਵਾਹੀ ਤਾਂ ਨਹੀਂ ਮੰਨੀ ਗਈ, ਪਰ ਜਿਹੜਾ ਉਹ ਕੇਸ ਸੀਗਾ ਉਹਦੇ ਵਿੱਚ ਨੋਟ ਜ਼ਰੂਰ ਕੀਤਾ ਗਿਆ ਕਿ ਤੋਤੇ ਤੋਂ ਪਤਾ ਲੱਗਿਆ ਸੀ, ਕਿਉਂਕਿ ਉਹਦੀ ਗਵਾਹੀ ਮੰਨੀ ਨਹੀਂ ਜਾਣੀ ਸੀ। ਅਦਾਲਤ ਦੇ ਵਿੱਚ ਕੋਈ ਇਹੋ ਜਿਹੀ ਪ੍ਰੋਵੀਜ਼ਨ ਨਹੀਂ ਹੈਗੀ ਜਿਹਦੇ 'ਚ ਕਿਸੇ ਜਾਨਵਰ ਦੀ ਗਵਾਹੀ ਮੰਨੀ ਜਾਵੇ। ਤੇ ਹੁਣ ਉਹਦੇ ਚੱਲਦੇ ਕੇਸ ਜ਼ਰੂਰ ਸੋਲਵ ਹੋਇਆ, ਕੋਈ ਕੇਸ ਦੇ ਵਿੱਚ ਉਸ ਤੋਤੇ ਦਾ ਜ਼ਿਕਰ ਜ਼ਰੂਰ ਸੀਗਾ। ਤੇ ਇਹ ਸੀ ਜੀ ਅੱਜ ਦੀ ਸਟੋਰੀ, ਤੁਹਾਨੂੰ ਕਿਵੇਂ ਦੀ ਲੱਗੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਆਪਾਂ ਮਿਲਾਂਗੇ ਕਿਸੇ ਹੋਰ ਸਟੋਰੀ ਦੇ ਨਾਲ, ਤਦ ਤੱਕ ਲਈ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।